ਗੱਲ ਆਊਗੀ, ਪਰ ਮੈਨੂੰ ਹੁਣ ਕੋਈ ਡਰ ਨਹੀਂ। ਹੁਣ ਮੈਂ ਬੋਲਦਾ ਪਿਆ ਨਾ, ਮੈਂ ਬੇਦਖਲ ਆ, ਮੈਂ ਬੋਲੀ ਜਾਨਾ। ਤੂੰ ਕਹਿੰਨੀ ਆ ਵੀ ਤੂੰ ਆਪਦੀ ਮਾਂ ਨੂੰ ਕਹਿ ਕੇ ਬੇਦਖਲ ਕਰਾਇਆ। ਇੱਧਰ ਜੱਟ ਨੇ ਆਪ ਸਾਈਨ ਕੀਤੇ ਆ ਬੇਦਖਲੀ ਦੇ। ਆ ਜਾ, ਜਿਹੜੇ ਜਿਹੜੇ ਰਾਹ ਕਹੇਂਗੀ ਉਸੇ ਰਾਹ ਟੱਕਰਾਂਗੇ। ਭੈਣ ਦੀ ਲੋੜੀਆ, ਉਹ ਕਹਿੰਦਾ ਨਾ, ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਿਕ ਨਹੀਂ ਛੱਡੇ। ਗਸਤੌੜੇ ਤੂੰ ਉਹ ਆ, ਵਿਆਹ ਵੀ ਕਰਾ ਲਿਆ ਪਰ ਆਸ਼ਿਕ ਵੀ ਨਹੀਂ ਛੱਡਿਆ। ਰਾਂਡੇ ਤੈਨੂੰ ਇੱਕ ਲੰਨ ਲੈ ਕੇ ਤੂੰ ਸਾਲੀਏ ਵਿਆਹ ਵੀ ਕਰਾ ਲਿਆ, ਤੇਰੀ ਸੀਲ ਵੀ ਟੁੱਟ ਗਈ, ਸੁਹਾਗ ਰਾਤ ਵੀ ਮੰਨ ਗਈ, ਤੇਰਾ ਜਵਾਕ ਵੀ ਹੋ ਗਿਆ, ਤਾਂ ਵੀ ਤੈਨੂੰ ਚੈਨ ਨਹੀਂ ਆਇਆ, ਤਾਂ ਵੀ ਬਾਹਰੋਂ ਭੋਸੜਾ ਮਰਾਉਣੀ ਫਿਰਦੀ ਆਂ ਤੂੰ। ਇੰਨਾ ਭੋਸੜਾ ਮਰਾਇਆ, ਇੰਨਾ ਭੋਸੜਾ। ਬਾਈ ਮੈਂ ਤਾਂ ਸੱਚੀ ਦੱਸਾਂ, ਤੁਸੀਂ ਕਹਿੰਦੇ ਹੋਵੋਗੇ ਵੀ sukh ratia ਨੇ ਭੋਸੜੀ, ਮੈਂ ਤਾਂ ਇਹਦੀ ਭੈਣ ਦੀ ਲੋੜੀ ਦੀ ਭੋਸੜੀ ਤੋਂ ਜੂਆਂ ਚੁੱਕਦਾ ਹੀ ਮਰ ਗਿਆ। ਖੜ ਤੇਰੀ ਭੈਣ ਦਾ ਫੁੱਦਾ, ਤੇਰੀ ਦਾ FIR ਦੱਸੂ ਤੈਨੂੰ ਮੈਂ।
ਭੈਣ ਚੋਦੀਏ, ਤੇਰੇ ਭਰਾਵਾਂ ਵਰਗੇ ਨਹੀਂ ਹੈਗੇ, ਇਹ ਗੱਲ ਪਹਿਲਾਂ ਸੁਣ ਲੈ। ਜਿੱਥੇ ਖੜੇ ਆ ਖੜੇ ਆ। ਦੂਜੀ ਗੱਲ ਜੇ ਉਹਦੇ ਪਿੱਛੇ ਕਿਤੇ
ਕੋਈ ਨਹੀਂ, ਖੜ ਖੜ, ਤੂੰ ਭੈਣ ਦੀ ਲੋੜੀ ਕੀ ਕਹਿੰਦੀ ਆ? ਉਰੇ ਆਏਂਗੀ, ਉਰੇ ਆਏਂਗੀ, ਆ ਜਾ, ਉਰੇ ਆਏਂਗੀ। ਤੈਨੂੰ ਮੈਂ ਫਿਰ ਲਾਈਵ ਦੇ ਵਿੱਚ ਮੈਂ ਪਾੜੂ ਤੇਰਾ ਭੋਸੜਾ, ਮੈਂ ਪਾੜੂ ਤੇਰਾ ਭੋਸੜਾ, ਲਾਈਵ ਹੋ ਕੇ ਪਾੜੂ ਭੈਣ ਦੀ ਲੋੜੀ। ਲਾਈਵ ਪੋਰਨ ਵੀਡੀਓ ਹੱਬ ਹੈ ਨਾ, ਉਹ ਚੱਲੂ। ਖੜ ਜਾ ਤੇਰੀ ਮਾਂ ਦਾ ਫੁੱਦਾ।
ਇੱਕ ਮਿੰਟ, ਉਦਣ ਮੈਂ 6 ਵਜੇ 8 ਵਜੇ ਕਿਹਾ, ਕਹਿੰਦੀ ਮੈਂ ਇੰਟਰਵਿਊ ਦੇਣ ਦੀ, ਇੰਟਰਵਿਊ ਦੇਣ, ਇੰਟਰਵਿਊ ਨਹੀਂ ਲੰਨ ਦੇਣ ਦੀ ਭੈਣ ਚੋ।
ਆ ਇੰਟਰ ਭੈਣ ਦੀ, ਇੱਕ ਮਿੰਟ, ਇੰਟਰਵਿਊ ਦੇਣ ਨੂੰ ਭੈਣ ਦੀ ਲੋੜੀ ਤੂੰ ਮਿਸ ਪੂਜਾ ਛੜੀ ਦੀ ਐ।
ਕਿਹੇ
ਤੇਰਾ ਇੰਟਰਵਿਊ ਭੈਣ ਚੋਦੀ ਜਾ ਕੇ ਇੰਟਰਵਿਊ ਵਾਲਿਆਂ ਦੇ ਥੱਲੇ ਪੈ ਜਾਨੀ ਆ। ਪਹਿਲਾਂ ਥੱਲੇ ਪੈ ਗਈ, ਫਿਰ ਇੰਟਰਵਿਊ ਦੇਣ ਲੱਗ ਗਈ। ਭੈਣ ਚੋਦੀ ਇਹ ਮੁੱਲ ਦਾ ਇੰਟਰਵਿਊ ਦੇਣੀ ਆ, ਪਹਿਲਾਂ ਪੈਸੇ ਦੇਣੀ ਆ। ਸਾਲੀਏ ਗਾਲ ਵੀ ਵਿਕਦੀ ਆ ਨਾ ਇੱਧਰ। Sukh Ratia ਤੂੰ ਕਹਿੰਦੀ ਆ Sukh Ratia ਬ੍ਰਾਂਡ, ਇੱਧਰ ਜੇ ਗਾਲ ਵੀ ਵਿਕਦੀ ਆ ਨਾ, ਪੈਸੇ ਦਿੰਦੇ ਆ ਪਹਿਲਾਂ। ਅਗਲਾ ਕਹਿੰਦਾ 50 ਰਿਆ, 50,000 ਰੁਪਇਆ ਵੀਰੇ ਆ ਚੱਕੋ ਤੇ ਆ ਲੋ, ਮੈਨੂੰ ਚਾਰ ਗਾਲਾਂ ਕੱਢ ਦੋ। ਪੈਸਿਆਂ ਦੇ ਗਾਲਾਂ ਵਿਕਦੀਆਂ ਇੱਧਰ। ਭੋਸੜੀਏ ਤੂੰ ਕੀ ਰੀਸ ਕਰੇਂਗੀ? ਮੇਰੇ ਨਹੁੰ ਦੇ ਬਰਾਬਰ ਨਹੀਂ ਤੂੰ ਗਸਤੌੜੇ। ਤੂੰ ਕਹਿੰਦੀ ਆ ਨਾ ਵੀ ਹਾਂ ਵੀ ਮੈਂ ਹੋਰਾਂ ਕੁੜੀਆਂ ਵਰਗੀ ਨੀ ਗੀ, ਵੀ ਜਿਹੜੀ ਤੂੰ ਐ ਸੋਚਿਆ ਵੀ ਮੈਂ ਚੁੱਪ ਹੋ ਕੇ ਬਹਿ ਜੂ, ਤੇ ਤੂੰ ਗਲਤ ਹੱਥ ਪਾ ਬੈਠੀ। ਚੂਹੇ ਦੇ ਭੁਲੇਖੇ ਸੱਪ ਦੀ ਖੁੱਡ 'ਚ ਹੱਥ ਪਾ ਲਿਆ ਤੂੰ, ਚੂਹੇ ਦੇ ਭੁਲੇਖੇ ਸੱਪ ਦੀ ਖੁੱਡ 'ਚ ਹੱਥ ਪਾ ਲਿਆ। ਤੈਨੂੰ ਦੱਸੂ ਮੈਂ ਕੀ ਚੀਜ਼ ਆ। ਚੋਦੂ ਤੇਰੀ ਮਾਂ ਧਰ ਕੇ ਚੋਦੂ ਭੈਣ ਦੀ ਲੋੜੀਆ, ਆਹ ਟੇਬਲ ਦੇ ਉੱਤੇ ਧਰ ਕੇ ਤੇਰੀ ਮਾਂ ਐ ਟੰਗਾ ਚੱਕ ਕੇ ਚੋਦੂ। ਖੜ ਤੇਰੀ ਭੈਣ ਦਾ ਭੋਸੜਾ। ਮੈਂ ਚੁੱਪ ਸੀ ਉਦੋਂ ਤੱਕ ਜਦੋਂ ਤੱਕ ਚੁੱਪ ਸੀ, ਮੈਂ ਚੁੱਪ ਸੀ। ਹੁਣ ਬੋਲਿਆ ਤੇਰੀ ਰੇਲ ਬੰਨੂ, ਨਾਲੇ ਆ ਬੰਨੂ ਤੇਰੇ ਪੇਜਾਂ ਵਾਲਿਆਂ ਦੀ ਰੇਲ, ਨਾਲੇ ਬੰਨੂ ਆ ਤੇਰੇ ਭਰਾਵਾਂ ਦੀ, ਨਾਲੇ ਆ ਵਿੱਚ ਆ ਜਿਹੜਾ ਭੈਣ ਦਾ ਲੋੜਾ ਗੰਜਾ ਜਿਹਾ ਫਿਰਦਾ ਤੁਰਿਆ। ਆ ਜਾ, ਤੇਰਾ ਵੀ ਭੈਣ ਦਾ ਲੋੜਾ ਠੋਲੇ ਮਾਰ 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 ਦੂੰ ਤੈਨੂੰ ਤਾਂ ਮੈਂ। ਭੋਸੜੀ ਦਾ ਗੰਜਿਆ ਜਾ। ਖੜ ਤੇਰੀ ਭੈਣ ਦਾ ਫੁੱਦਾ, ਤੇਰੀ ਦਾ FIR ਵਿੱਚ ਰਹਿ ਗਈ। ਮੈਨੂੰ ਖੜ ਜਾ, ਪੱਤਰਕਾਰ ਬਣ ਲੈਣ ਦੇ। ਖੜ ਤੇਰੀ ਭੈਣ ਦਾ ਫੁੱਦਾ, ਖੜ ਖੜ, ਦੱਸੂ ਤੈਨੂੰ ਮੈਂ ਭੈਣ ਚੋਦੀ ਐ।
ਉਹ ਹੁਣ ਤਾਂ ਉਹਦੀ ਮਾਂ ਕੋਲ ਪਿਆ ਹੋਣਾ ਸਰਦਾਰ।
ਕੋਈ ਨਹੀਂ, ਖੜ ਖੜ, ਤੈਨੂੰ ਮੈਂ ਅੱਜ ਲਾਈਵ ਦੇ ਵਿੱਚ ਮੈਂ ਨਾ ਦੱਸੂ। ਖੜ ਜਾ, FIR ਪੜ੍ਹ ਲੈਣ ਦੇ ਕਿੱਥੇ ਦੀ ਮੈਂ ਵੀ ਉਹ ਇਹਦਾ ਸੱਚ।
ਚੱਲ ਤੂੰ ਪੜ੍ਹ ਮੈਂ।
ਖੜ ਜਾ ਖੜ ਜਾ ਇੱਕ ਮਿੰਟ ਮੋਟੇ, ਇਹਦਾ ਬਲਾਤਕਾਰ ਹੋ ਚੁੱਕਿਆ ਸੀ ਨਾ ਜਦੋਂ ਮੈਂ ਪੜ੍ਹ ਰਿਹਾ ਸੀ।
ਆਹੋ।
ਜਦੋਂ ਮੈਂ FIR ਪੜ੍ਹ ਰਿਹਾ ਸੀ ਉਦੋਂ ਮਨਜੀਤ ਕੌਰ ਦਾ ਬਲਾਤਕਾਰ ਹੋ ਗਿਆ ਸੀ। ਖੜ ਤੇਰੀ ਭੈਣ ਦਾ ਫੁੱਦਾ ਤੇਰੀ ਦਾ।
ਉਹ ਭੈਣ ਚੋਦ ਇਹ ਸਮਝ ਨਹੀਂ ਆਉਂਦੀ, ਤੁਹਾਡਾ ਹੀ ਬਲਾਤਕਾਰ ਹੁੰਦਾ, ਬਾਕੀ ਕੁੜੀਆਂ ਮਰਦੀਆਂ।
ਓਏ ਭੈਣ ਦੀ ਇਹ ਲੌੜੀਏ, ਇਹਨਾਂ ਦਾ ਬਲਾਤਕਾਰ ਹੋਣਾ ਪਹਿਲਾਂ। ਭੋਸੜਾ ਮਰਾਈ ਜਾਣਗੀਆਂ, ਮਰਾਈ ਜਾਣਗੀਆਂ, ਜਦੋਂ ਸਵਾਦ ਮੁੱਕ ਜਾਂਦਾ ਫੇਰ ਕਹਿਣਗੇ ਅਗਲੇ ਤੋਂ ਪੈਸੇ ਮਾਂਜ ਲਈਏ। ਭੈਣ ਦੀ ਇਹ ਲੌੜੀਏ, ਮੇਰੇ ਤੇ ਵੀ ਤੂੰ ਇਹੀ ਗੱਲ ਕਰ ਰਹੀ ਆ ਵੀ ਹਾਂ ਵੀ ਜਦੋਂ ਤੱਕ ਭੈਣ ਚੋਦ ਮੈਂ ਤੇਰਾ ਭੋਸੜਾ ਮਾਰਿਆ ਮਾਰਿਆ, ਜਿੱਦਣ ਮੈਂ ਤੇਰੇ ਭੋਸੜਾ ਮਾਰਨ ਤੋਂ ਦਿੱਤਾ ਜਵਾਬ, ਉਦਣ ਤੂੰ ਕਹਿੰਨੀ ਆ ਵੀ Sukh Ratia ਜੀ ਮਾੜਾ ਵਾ।
ਜਿੱਦਣ ਮੈਂ ਤੇਰਾ ਭੋਸੜਾ ਮਾਰ ਕੇ ਛੱਡਤਾ ਨਾ, ਭੋਸੜਾ ਮਾਰਨ ਤੋਂ ਜਵਾਬ ਦੇਤਾ ਵੀ ਮਨਜੀਤ ਕੌਰ ਜੀ, ਆ ਦੇਖੋ ਮੇਰੇ ਹੱਥ ਬੰਨੇ, ਹੁਣ ਮੈਂ ਤੁਹਾਡਾ ਭੋਸੜਾ ਨਹੀਂ ਲੈ ਸਕਦਾ, ਤੁਸੀਂ ਆਪਦੇ ਘਰੇ ਜਾ ਸਕਦੇ ਹੋ। ਉਦੋਂ ਤੂੰ ਕਹਿਣ ਲੱਗ ਗਈ ਵੀ ਹਾਂਜੀ sukh ratia ਆਏ ਆ ਜੀ, sukh ratia ਵਿਆਹ ਦਾ ਲਾਰਾ ਲਾਇਆ, sukh ratia ਮਾੜਾ। ਭੈਣ ਦੀ ਜੋੜੀ, ਉਦੋਂ ਕਿੱਥੇ ਸੀਗਾ? ਉਦੋਂ ਕਿੱਥੇ ਸੀ ਤੇਰਾ ਵਿਆਹ ਦਾ ਲਾਰਾ ਜਦੋਂ ਤੂੰ ਭੋਸੜਾ ਮਾਰਦਾ ਸੀ ਤੇਰਾ, ਉਦੋਂ ਕਿੱਥੇ ਸੀਗਾ? ਉਹ ਤਾਂ ਭੈਣ ਦੀ ਲੋੜੀ ਜੱਫੀ ਪਾ ਕੇ ਬੈਂਦੀ ਸੀ, ਐ ਐ ਐ ਕਰਦੀ ਸੀ ਉਦੋਂ ਤਾਂ।
ਉਹ ਯਾਰ sukh ratia ਨੂੰ ਭੈਣ ਚੋ ਕੁੜੀਆਂ ਦਾ ਘਾਟਾ ਕੀ ਤੇਰੇ ਹੀ ਭੈਣ ਚੋ ਤੇਰੇ ਨਾਲ ਹੀ ਵਿਆਹ ਕਰਾਉਣਾ।
ਭੈਣ ਦੀ ਲੋੜੀ, ਮੇਰੀ ਗੱਲ ਸੁਣ, ਪਹਿਲੀ ਗੱਲ ਸੁਣ, ਤੇਰੇ ਤੇ ਭੈਣ ਦੀ ਲੋੜੀ ਡੋਲੂ, ਤੇਰੇ ਨਾਲ ਮਾੜੀ ਮੈਂ ਤਾਂ ਕਿਸਮਤ ਕਹਿਣਾ, ਤੇਰੇ ਨਾਲ ਬਾਹ ਪੈ ਗਿਆ ਭੈਣ ਦੀ ਲੋੜੀ ਗਸਤੌੜੇ। ਮੈਨੂੰ ਪਤਾ ਪਹਿਲਾਂ ਹੀ ਪਤਾ ਸੀ ਵੀ ਤੂੰ ਗਸਤੌੜ ਆ, ਆ ਕੇ ਤੂੰ ਗੱਡੀ 'ਚ ਨਾ ਬਹਿੰਦੀ ਮੇਰੇ, ਨਾ ਗਾਣ ਦਿੰਦੀ। ਮੈਂ ਕਿਹਾ ਸੀਗਾ ਵੀ ਆ ਜਾ ਲੰਨ ਤੇ ਚੜ ਜਾ, ਨਾ ਚੜਦੀ ਮੇਰੇ ਲੰਨ ਤੇ, ਮਾਂ ਚਦਾਉਣ ਨੂੰ ਚੜੀ ਆ, ਭੈਣ ਦੀ ਲੰਨ ਲੈਣੀ ਦੀ ਐ। ਗਸਤੌੜੇ ਆਇਆ, ਤੂੰ ਰਾਜਪੁਰੇ ਜਾਨੀ ਆ ਨਾ ਜਿੱਥੇ, ਆ ਜਾ ਤੇਰੀ ਗੱਦੀ ਮੈਂ ਲਾਉਂਗਾ, ਜਿਹੜੇ ਬਾਬੇ ਕੋਲ ਜਾਨੀ ਆ ਤੇਰੀ ਗੱਦੀ ਮੈਂ ਲਾਊਂ ਰਾਜਪੁਰੇ, ਆ ਜਾ ਤੂੰ ਬਹਿ, ਭੈਣ ਦੀ ਲੋੜੇ ਤੈਨੂੰ ਮੈਂ ਦਊਂ ਧਾਗਾ ਕਰਕੇ। ਖੜ ਖੜ, ਮੈਂ ਹਾਂ, ਮੈਂ ਜਿੱਥੇ ਮੈਂ ਉਦੋਂ ਮਨਜੀਤ ਕੌਰ ਚੁੱਦ ਚੁੱਕੀ ਸੀ।
ਬਲਾਤਕਾਰ ਤੇ ਸੀ ਆਪਾਂ।
ਖੜ ਜਾ, ਦੱਸਦਾ ਮੈਂ, ਦੱਸਦਾ FIR ਦੱਸਦਾ, ਜਿੱਥੇ ਵੀ ਮੈਂ ਪੜ੍ਹ ਰਿਹਾ ਸੀਗਾ ਵੀ ਜਿੱਥੇ ਮਨਜੀਤ ਕੌਰ ਦਾ ਬਲਾਤਕਾਰ ਬਹੁਤ ਬੁਰੀ, ਬਹੁਤ ਬੁਰੀ ਤਰ੍ਹਾਂ ਬਲਾਤਕਾਰ ਹੋਇਆ, ਮਨਜੀਤ ਕੌਰ ਚੁੱਦ ਚੁੱਕੀ ਹੈ, ਉਹਨੂੰ ਚੱਕ ਕੇ ਲੈ ਜਾਓ। ਖੜ ਤੇਰੀ ਭੈਣ ਦਾ ਫੁੱਦਾ। ਭੈਣ ਦੀ ਬਣਾ ਦੇ ਪੀਣ ਲਈ ਜਿਸ ਨੂੰ ਵੀ ਜ਼ਬਰਦਸਤੀ ਸੰਬੰਧ ਬਣਾਏ ਹੋਏ, ਮੇਰੇ ਨਾਲ ਬਲਾਤਕਾਰ ਕੀਤਾ।
ਟੋਕਰਾ ਲੰਨਾ ਦਾ ਨਿਕਲਾਉਣਾ ਸਾਲੀ ਬਲਾਤਕਾਰ ਦੀ।
ਠੀਕ ਹੈ ਜੀ, ਹੋ ਗਿਆ, ਚਲੋ ਚੁੱਦ ਗਈ, ਕੋਈ ਨਹੀਂ, ਚੁੱਦ ਗਈ ਚਵਾ ਗਈ, ਖੜ ਜਾਓ ਖੜ ਜਾਓ ਖੜ ਜਾਓ। ਆਪਣੇ ਆਪ ਨੂੰ ਕੱਪੜਿਆਂ ਤੋਂ ਬਗੈਰ ਦੇਖ ਕੇ ਹੈਰਾਨ ਹੋ ਗਈ। ਅੱਛਾ, ਕੱਪੜਿਆਂ ਤੋਂ ਬਗੈਰ ਦੇਖ ਕੇ ਮੈਡਮ ਜੀ ਹੈਰਾਨ ਹੋ ਗਏ, ਵਾਹ ਬੱਲੇ ਸ਼ਾਬਾ ਤੇਰੀ ਭੈਣ ਦਾ ਫੁੱਦਾ। ਭੈਣ ਦੀ ਇਹ ਲਵੜੀਏ ਗਸਤਵੜੇ, ਕੱਪੜਿਆਂ ਤੋਂ ਬਾਹਰ ਤੂੰ ਕਿਹੜਾ ਪਹਿਲੀ ਵਾਰੀ ਵੇਖਿਆ ਹੈ? ਕੱਪੜਿਆਂ ਤੋਂ ਬਾਹਰ ਤਾਂ ਤੂੰ ਉਹਨੂੰ ਕਹਿ ਵੀ ਭੈਣ ਚੋਦੀ ਤੂੰ ਐਵੇਂ ਕਹਿ ਵੀ ਮੈਂ ਅਗਲੇ ਦਾ ਲੰਨ ਕੱਪੜਿਆਂ ਤੋਂ ਬਾਹਰ ਉਹਦਾ ਝੱਗਾ ਚੱਕਿਆ, ਅਗਲਾ ਲੰਨ ਖੜਾ ਸੀਗਾ, ਮੈਂ ਡਰ ਗਈ, ਵੂ ਮੈਂ ਡਰ ਗਈ, ਐਂ ਸੀ ਨਾ। ਭੈਣ ਦੀ ਇਹ ਲੜੀਏ ਗਸਤੌੜੇ, ਤੂੰ ਕੱਪੜਿਆਂ ਤੋਂ ਬਾਹਰ ਅਗਲੇ ਨੇ ਤੇਰੀ, ਪਹਿਲਾਂ ਤਾਂ ਮੇਰੀ ਗੱਲ ਸੁਣ, ਰਾਤ ਨੂੰ ਤੂੰ ਭੈਣ ਚੋਂ ਚੰਗਾ ਪੇਪਰ ਪੀਤਾ ਹੁਣ ਅਗਲੇ ਨਾਲ, ਅਗਲੇ ਨੇ ਤੇਰੀ ਗਾਂਡ ਮਾਰੀ ਟਿਕਾ ਕੇ ਪੂਰੀ ਭੈਣ ਚੋਂ ਲਈ ਸਵਾਦ ਨਾਲ ਹੈ। ਜਦੋਂ ਭੈਣ ਚੋਂ ਤੈਨੂੰ ਤਸੱਲੀ, ਅਗਲੇ ਨੇ ਆਪਦਾ ਕੱਢ ਲਿਆ, ਤਸੱਲੀ ਹੋ ਗਈ, ਤੈਨੂੰ ਹੋਈ ਨੀ ਤਸੱਲੀ, ਤੂੰ ਲੱਗ ਗਈ ਜੀ ਮੇਰੀ ਤਸੱਲੀ ਨਹੀਂ ਹੋਈ, ਹੁਣ ਤਾਂ ਮੈਂ ਭੈਣ ਚੋਂ ਦੇਖੀ ਐ ਕਰੂੰ ਉਹ ਕਰੂੰ, ਉਹ ਫਿਰ ਤੂੰ ਸੋਚਿਆ ਵੀ ਹਾਂਜੀ ਫਸਾ ਲਈਏ। ਖੜ ਜਾ ਖੜ ਜਾ ਖੜ ਜਾ, ਅੱਜ ਚੋਦੂ ਮੈਂ ਤੇਰੀ ਮਾਂ, ਜਦੋਂ ਤੱਕ ਚੁੱਪ ਸੀ ਚੁੱਪ ਸੀ। ਖੜ ਜਾ ਇੱਕ ਮਿੰਟ, ਖੜ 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 ਖੜ, ਮਾੜੇ ਦਾ ਵੱਜਿਆ, ਲੁੱਚੇ ਲੰਡੇ ਸਾਰਾ ਕੁਝ ਵੱਜ ਗਏ, ਹੁਣ ਜਿੰਨੇ ਜਿਹੜਾ ਲੰਨ ਪੱਟਣਾ ਫੜ ਲੋ, ਫੜਨਾ ਫੜ ਲੋ।
ਉਹ ਭੈਣ ਚੋਦ ਜੀਣ ਹੀ ਨਹੀਂ ਦਿੰਦੇ ਸਾਲੇ, ਕੰਮ ਕਰਨ ਦੋ ਸਾਨੂੰ।
ਆ ਸੀ sukh ratia ਸਾਲਿਓ, ਮੈਂ ਆਪਦੀ ਲਾਈਟ ਜਦੋਂ ਮੇਰੀ ਆਈਡੀ ਚੱਲ ਪਈ ਹੋ ਗਿਆ, ਉਦੋਂ ਮੈਂ ਤੁਹਾਡੀ ਮਾਂ ਚੋਦੂ। ਖੜ ਤੇਰੀ ਭੈਣ ਦਾ ਫੁੱਦਾ, ਕਿੱਥੇ ਸੀ ਤੂੰ? ਕੱਪੜਿਆਂ ਤੋਂ ਬਾਹਰ।
ਕੱਪੜਿਆਂ ਤੋਂ ਬਾਹਰ ਸੀ।
ਖੜ ਤੇਰੀ ਭੈਣ ਨੂੰ, ਤੈਨੂੰ ਮੈਂ ਦੇਣਾ, ਤੈਨੂੰ ਮੈਂ ਪਾਉਣਾ, ਖੜ ਜਾ, ਤੇਰੀ ਪੈਂਟੀ ਬਰਾ ਮੈਂ ਪਾਉਣਾ, ਖੜ ਤੇਰੀ ਭੈਣ ਦੀ ਲੌੜੀ ਤੈਨੂੰ ਦੇਣਾ ਚੱਕ ਕੇ, ਖੜ। ਹੈਰਾਨ ਹੋ ਗਈ, ਸਮਝ ਆਈ, ਖੜ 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 ਖੜ, ਸਮਝ ਗਈ ਕਿ ਮੈਂ ਆਪਣੇ ਆਪ ਨੂੰ ਕੱਪੜਿਆਂ ਤੋਂ ਬਗੈਰ ਦੇਖ ਕੇ ਇਸ ਦਾ ਕਾਰਨ ਦੋਸ਼ੀ ਨੂੰ ਪੁੱਛਿਆ ਤਾਂ ਦੋਸ਼ੀ ਨੇ ਮੇਰੇ ਨਾਲ ਕੁੱਟਮਾਰ ਕੀਤੀ। ਬੱਲੇ ਭੈਣ ਚੋ। ਅੱਛਾ, ਉਦੋਂ ਨਹੀਂ ਕੁੱਟਮਾਰ। ਅੱਛਾ, ਜਦੋਂ ਇੱਕ ਮਿੰਟ, ਦੋਸ਼ੀ ਨੂੰ ਤੂੰ ਐ ਪੁੱਛਿਆ ਵੀ ਮੈਂ ਕੱਪੜਿਆਂ ਤੋਂ ਬਾਹਰ ਆ, ਮੈਂ ਕੱਪੜੇ ਕਿਉਂ ਲਾਏ ਮੇਰੇ, ਮੈਨੂੰ ਕੱਪੜੇ, ਜਦੋਂ ਤੈਨੂੰ ਪਤਾ, ਤੂੰ ਨਿਆਣੀ ਤਾਂ ਹੈ ਨਹੀਂ, ਐ ਤਾਂ ਹੈ ਨਹੀਂ ਵੀ ਤੂੰ ਪਹਿਲੀ ਵਾਰੀ ਜ਼ਿੰਦਗੀ 'ਚ ਭੋਸੜਾ ਮਰਾਉਣ ਲੱਗੀ। ਜਦੋਂ ਤੈਨੂੰ ਪਤਾ ਵੀ ਅਗਲਾ ਕਮਰੇ 'ਚ ਲੈ ਕੇ ਜਾ ਰਿਹਾ, ਅਗਲਾ ਸੈੱਟ ਆ ਪੂਰਾ ਤੇ ਤੇਰੇ ਨਾਲ ਇਕੱਲਾ ਪੈ ਰਿਹਾ, ਤੇਰੀ ਭੋਸੜੀ ਮਾਰਨ ਵਾਸਤੇ ਪੈ ਰਿਹਾ, ਤੈਨੂੰ ਇਹ ਗੱਲ ਦਾ ਤਾਂ ਪਤਾ ਹੀ ਆ। ਜਦੋਂ ਉਹਦੇ ਨਾਲ ਕਮਰੇ 'ਚ ਵੜ ਗਈ, ਤੈਨੂੰ ਇਹ ਤਾਂ ਪਤਾ ਹੀ ਆ ਵੀ ਭੋਸੜੀ ਮਾਰੂ ਮੇਰੀ, ਹਾਂ ਜੀ ਅੱਜ ਮੇਰੀ ਮਾਰੂਗਾ। ਜਦੋਂ ਅਗਲੇ ਨੇ ਮਾਰ ਲਈ, ਤੈਨੂੰ ਤਸੱਲੀ ਨਾ ਹੋਈ, ਫਿਰ ਤੂੰ ਸੋਚਿਆ ਵੀ ਭੈਣ ਦੀ ਲੰਨ, ਹੁਣ ਤਸੱਲੀ ਤਾਂ ਹੋਈ ਨਹੀਂ, ਹੁਣ ਡੇਲੀ ਮਾਰਿਆ ਕਰੂਗਾ। ਵੀ ਉਹ ਖੜ ਤੇਰੀ ਭੈਣ ਨੂੰ, ਫੋਨ ਵੀ ਤੇਰੀਆਂ ਗੱਲਾਂ ਸੁਣ ਕੇ ਡਰ ਗਿਆ, ਡਿੱਗ ਗਿਆ ਭੈਣ ਦੀ ਲੋੜੀ, ਐਡਾ ਲੰਨ ਲਿਆ ਤੂੰ, ਫੋਨ ਵੀ ਡਿੱਗ ਗਿਆ, ਘਾਬਰ ਗਿਆ ਫੋਨ ਵੀ ਭੈਣ ਚੋਦੀਏ। ਖੜ ਤੇਰੀ ਮਾਂ ਦਾ ਫੁੱਦਾ, ਕੱਪੜਿਆਂ ਤੋਂ ਬਾਹਰ ਤੂੰ ਆ ਦੋਸ਼ੀ ਨੂੰ ਕੀ ਪੁੱਛਿਆ? ਕੱਪੜਿਆਂ ਤੋਂ ਬਗੈਰ ਦੇਖ ਕੇ ਇਸ ਦਾ ਕਾਰਨ।